ਉਸ ਡਰ ਤੋਂ ਨਿਜਾਤ ਲਈ ਬੰਦਾ ਉਸ ਚੀਜ਼ ਦੀ ਫਿਰ ਪੂਜਾ ਕਰਦਾ ਹੈ। ਉਹਦੀ ਪੂਜਾ ਕਰਨ ਦਾ ਭਾਵ ਹੁੰਦਾ ਹੈ ਕਿ ਇਸ ਚੀਜ਼ ਦੀ ਕਰੋਪੀ, ਕ੍ਰੋਧ ਮੇਰੇ ਉੱਤੇ ਨਾ ਹੋਵੇ। ਇਸ ਮੁਲਕ ਦੇ ਅੰਦਰ ਜਲ ਨੂੰ ਦੇਵਤਾ ਮੰਨਿਆ ਗਿਆ, ਅਗਨ ਦੀ ਪੂਜਾ ਹੋਈ, ਹਵਾ ਦੀ ਪੂਜਾ ਹੋਈ। ਜਿਸ ਜਿਸ ਚੀਜ਼ ਤੋਂ ਮਨੁੱਖ ਨੇ ਆਪਣੇ ਜੀਵਨ ਵਿੱਚ ਕਦੀ ਭੈ ਮਹਿਸੂਸ ਕੀਤਾ, ਉਸ ਉਸ ਚੀਜ਼ ਦੀ ਮਨੁੱਖ ਨੇ ਪੂਜਾ ਕੀਤੀ, ਉਸ ਉਸ ਚੀਜ਼ ਨੂੰ ਮਨੁੱਖ ਨੇ ਅਰਾਧਿਆ। ਇਸੇ ਤਰ੍ਹਾਂ ਜਦੋਂ ਪਰਿਪੂਰਨ ਪਰਮਾਤਮਾ ਦੀ ਇਸ ਸਾਜੀ ਕੁਦਰਤ ਦੇ ਅੰਦਰ ਸੂਰਜ ਆਪਣੀ ਰਾਸ ਬਦਲਦਾ ਹੈ, ਉਸ ਵਕਤ ਖਗੋਲ ਸ਼ਾਸਤਰੀ ਕਹਿੰਦੇ ਨੇ ਕਿ ਪ੍ਰਮਾਤਮਾ ਦੀ ਕੁਦਰਤ ਦੇ ਅੰਦਰ, ਰੱਬੀ ਕੁਦਰਤ ਦੇ ਅੰਦਰ ਇੱਕ ਬਹੁਤ ਵੱਡਾ ਉਲਟ ਫੇਰ ਹੁੰਦਾ ਹੈ। ਕੁਝ ਚੀਜ਼ਾਂ ਐਸੀਆਂ ਨੇ ਸਾਧ ਸੰਗਤ ਜੀ, ਸਾਡੇ ਚਾਰ ਚੁਫੇਰੇ ਘਟ ਰਹੀਆਂ ਨੇ, ਪਰ ਉਹ ਇੰਨੇ ਸੂਖਸ਼ਮ ਰੂਪ ਵਿੱਚ ਹੁੰਦੀਆਂ ਨੇ ਵੀ ਅਸੀਂ ਉਹਨਾਂ ਨੂੰ ਮਹਿਸੂਸ ਵੀ ਨਹੀਂ ਕਰ ਪਾਉਂਦੇ। ਜਿਵੇਂ ਇਹ ਧਰਤੀ ਕੰਟੀਨਿਊਟਲੀ ਲਗਾਤਾਰ ਘੁੰਮ ਰਹੀ ਹੈ, ਪਰ ਸਾਨੂੰ ਸਾਰਿਆਂ ਨੂੰ ਇਹ ਚੀਜ਼ਾਂ ਮਹਿਸੂਸ ਨਹੀਂ ਹੁੰਦੀਆਂ। ਕੁਦਰਤ ਪਰਮਾਤਮਾ ਨੇ ਇੱਕ ਐਸੀ ਚੀਜ਼ ਸਾਜੀ ਹੈ ਇਸ ਸੰਸਾਰ ਦੇ ਅੰਦਰ, ਇੱਕ ਐਸੀ ਦਾਤ ਹੈ ਉਸ ਕਰਤੇ ਦੀ ਕਿ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੁਦਰਤ ਨੂੰ ਪਰਮਾਤਮਾ ਦਾ ਘਰ ਆਖਿਆ ਔਰ ਇਥੋਂ ਤੱਕ ਬਚਨ ਆਖੇ ਵੀ ਸਤਿਗੁਰ ਤੂੰ ਕਿਤੇ ਬਾਹਰ ਨਹੀਂ ਹੈ, ਤੈਨੂੰ ਖੋਜਣ ਦੇ ਲਈ ਕਿਤੇ ਜਾਣ ਦੀ ਜ਼ਰੂਰਤ ਨਹੀਂ। ਜਿੱਦਣ ਬੰਦਾ ਇਸ ਕੁਦਰਤ ਨਾਲ ਜੁੜ ਜਾਂਦਾ ਹੈ, ਉਸ ਦਿਨ ਮੇਰੇ ਮਾਲਕ ਜੀ ਉਹ ਤੇਰੇ ਨੇੜੇ ਹੋ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜੀ ਦੇ ਬਚਨ ਤੁਸੀਂ ਬੜੀ ਵਾਰੀ ਪੜ੍ਹਦੇ ਹੋ, ਪਾਤਸ਼ਾਹ ਕਹਿੰਦੇ ਨੇ ਵਿੱਚ ਕੁਦਰਤ ਹਰ ਪ੍ਰਭ ਵਸੈ ਜੀ। ਪਰਮਾਤਮਾ ਕੁਦਰਤ ਦੇ ਅੰਦਰ ਵਸਦਾ ਹੈ।
ਇਸੇ ਕਰਕੇ ਸਤਿਗੁਰ ਨੇ ਬਾਣੀ ਦੇ ਅੰਦਰ ਕੁਦਰਤ ਦੀ ਸੰਭਾਲ ਦੀ ਬਹੁਤ ਗੱਲ ਕੀਤੀ ਹੈ। ਤੁਸੀਂ ਇਹ ਬਚਨ ਰੋਜ਼ ਬਾਣੀ ਵਿੱਚੋਂ ਪੜ੍ਹਦੇ ਹੋ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬੜਾ ਡੂੰਘਾ ਸੰਦੇਸ਼ ਦਿੱਤਾ ਇਸ ਇਸ ਸ਼ਬਦ ਦੇ ਅੰਦਰ। ਔਰ ਬੜੀ ਕਮਾਲ ਦੀ ਗੱਲ ਹੈ ਸਾਧ ਸੰਗਤ ਜੀ, ਇਹ ਜਿਹੜਾ ਮੁਲਕ ਹੈ ਨਾ ਸਾਡਾ, ਇੱਥੇ ਨਦੀਆਂ ਨੂੰ ਪੂਜਿਆ ਜਾਂਦਾ ਹੈ, ਇੱਥੇ ਵਨਸਪਤੀ ਦੀ ਪੂਜਿਆ ਜਾਂਦਾ ਹੈ, ਦਰਖਤਾਂ ਦੀ, ਰੁੱਖਾਂ ਦੀ ਲੋਕ ਪੂਜਾ ਕਰਦੇ ਨੇ। ਪਰ ਤਰਾਸਦੀ ਇਸ ਗੱਲ ਦੀ ਹੈ ਵੀ ਨਦੀਆਂ ਨੂੰ ਪੂਜਣ ਵਾਲੇ ਦੇਸ਼ ਦੀ ਹਾਲਤ ਇੰਨੀ ਗੰਭੀਰ ਹੈ ਕਿ ਕੋਈ ਨਦੀ ਅਸੀਂ ਐਸੀ ਨਹੀਂ ਛੱਡੀ ਜਿਹਦੇ ਵਿੱਚੋਂ ਅਸੀਂ ਮੂੰਹ ਧੋਣ ਜੋਗਾ ਪਾਣੀ ਵੀ ਲੈ ਲਈਏ। ਇਹ ਤਰਾਸਦੀ ਹੈ ਨਾ, ਇਹ ਦੁਖਾਂਤ ਹੈ ਨਾ ਸਾਡੇ ਇਸ ਮੁਲਕ ਦਾ ਕਿ ਜਿਹਦੀ ਪੂਜਾ ਕਰ ਰਹੇ ਉਹਨੂੰ ਇੰਨਾ ਗੰਦਲਾ ਕਰ ਦਿੱਤਾ, ਇੰਨਾ ਗੰਦਾ ਕਰ ਦਿੱਤਾ ਉਹਨੂੰ ਕਿ ਉਹਦਾ ਪਾਣੀ ਅਸੀਂ ਆਪਣੇ ਯੂਜ਼ ਵਿੱਚ ਵੀ ਨਹੀਂ ਲਿਆ ਸਕਦੇ। ਇਹਨੂੰ ਇੰਜ ਕਹਿ ਲਈਏ ਵੀ ਇਹ ਕੁਦਰਤ ਦੀ ਬੜੀ ਵੱਡੀ ਕਰੋਪੀ ਹੈ ਸਾਡੇ ਉੱਪਰ, ਔਰ ਇਹਦਾ ਫਲ ਅਸੀਂ ਨਿਤਾਂ ਪ੍ਰਤੀ ਭੋਗ ਰਹੇ ਹਾਂ ਤੇ ਆਉਣ ਵਾਲੀਆਂ ਸਾਡੀਆਂ ਜਨਰੇਸ਼ਨਾਂ ਨੂੰ ਭੋਗਣਾ ਪੈਣਾ ਹੈ। ਸਾਨੂੰ ਮਹਿਸੂਸ ਹੁੰਦਾ ਵੀ ਚਲੋ ਕੀ ਹੋਇਆ, ਜੇ ਕੁਝ ਹੋ ਰਿਹਾ ਹੈ ਤੇ ਤੇ ਪਹਿਲੋਂ ਤੋਂ ਹੋ ਰਿਹਾ, ਅੱਜ ਵੀ ਹੈ, ਕੱਲ੍ਹ ਵੀ ਹੋਏਗਾ। ਪਰ ਦੇਖੋ ਦਿਨ ਪ੍ਰਤੀ ਦਿਨ ਉਹਦਾ ਜਿਹੜਾ ਅਸਰ ਹੈ ਉਹ ਸਾਡੇ ਜੀਵਨ ਦੇ ਵਿੱਚ ਕੀ ਹੋ ਰਿਹਾ ਹੈ। ਖੈਰ, ਸਤਿਗੁਰ ਜੀ ਨੇ ਜਿਹੜੇ ਬਚਨ ਬਾਣੀ ਵਿੱਚ ਆਖੇ, ਮੈਂ ਉਸ ਪਾਸੇ ਆਵਾਂ। ਹੁਣ ਜਦੋਂ ਇਸ ਕੁਦਰਤ ਦੇ ਅੰਦਰ ਸੂਰਜ ਆਪਣੀ ਇੱਕ ਰਾਸ ਤੋਂ ਦੂਜੀ ਰਾਸ ਵਿੱਚ ਪ੍ਰਵੇਸ਼ ਕਰਦਾ ਹੈ ਤੇ ਉਸ ਸਮੇਂ ਨੂੰ ਆਖਿਆ ਜਾਂਦਾ ਹੈ ਸਕਰਾਂਤ, ਜਿਹਦੇ ਤੋਂ ਸ਼ਬਦ ਬਣਿਆ ਸੰਗਰਾਂਦ। ਹੁਣ ਇਹ ਬੰਦੇ ਦੇ ਲਈ ਇੱਕ ਬੜੀ ਵੱਡੀ ਘਟਨਾ ਹੈ ਔਰ ਇਸ ਲਈ ਬੰਦਾ ਮਹੀਨਿਆਂ ਦੇ ਅੰਦਰ, ਤੁਸੀਂ ਵੇਖੋ ਜਦੋਂ ਕੋਈ ਮਹੀਨਾ ਚੜ੍ਹਦਾ ਨਾ, ਹਰ ਮਹੀਨੇ ਦਾ ਸਨਾਤਨ ਮਤ ਦੇ ਅੰਦਰ ਇੱਕ ਵੱਖੋ ਵੱਖਰਾ ਮਹੱਤਵ ਹੈ, ਇੱਕ ਵੱਖੋ ਵੱਖਰੀ ਇੰਪੋਰਟੈਂਸ ਹਰ ਮਹੀਨੇ ਨਾਲ ਜੋੜੀ ਗਈ ਹੈ। ਜਿਵੇਂ ਅਗਲਾ ਮਹੀਨਾ, ਜਿਵੇਂ ਮਾਘ ਦਾ ਮਹੀਨਾ ਚੜ੍ਹਨਾ, ਤੁਸੀਂ ਦੇਖਣਾ ਤੀਰਥਾਂ ਦੇ ਇਸ਼ਨਾਨ ਸ਼ੁਰੂ ਹੋ ਜਾਣੇ ਨੇ। ਇਸੇ ਤਰ੍ਹਾਂ ਜਿਵੇਂ ਕਿਸੇ ਮਹੀਨੇ ਵਿੱਚ ਵਰਤ ਰੱਖਣ ਦੀ ਰਵਾਇਤ, ਹੋਰ ਅਨੇਕਾਂ ਤਰ੍ਹਾਂ ਦੀਆਂ ਐਸੀਆਂ ਰਵਾਇਤਾਂ ਹਰ ਮਹੀਨੇ ਨਾਲ ਜੁੜੀਆਂ ਹੋਈਆਂ ਨੇ।
ਉਹਦੇ ਕੁਝ ਨਾ ਕੁਝ ਫਲ ਬੰਦੇ ਦੇ ਲਈ ਬਿਆਨ ਕੀਤੇ ਵੀ ਜਿਸ ਮਹੀਨੇ ਆ ਕਰੋਗੇ ਤੇ ਇਹਦੇ ਬਦਲੇ ਵਿੱਚ ਤੁਹਾਨੂੰ ਇਹ ਮਿਲੇਗਾ। ਦਾਨ ਪੁੰਨ ਦੀ ਗੱਲ ਆਏ ਤੇ ਮਾਘ ਤੇ ਸਤਿਗੁਰ ਨੇ ਬਾਣੀ ਵਿੱਚ ਵੀ ਜ਼ਿਕਰ ਕੀਤਾ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਕੰਸੈਪਟ ਬਦਲ ਦਿੱਤਾ ਸਤਿਗੁਰ ਨੇ। ਹੁਣ ਇਹ ਜਿਹੜੇ ਮਹੀਨੇ ਨੇ ਸਾਧ ਸੰਗਤ ਜੀ, ਸਿੱਖ ਦਿਨਾਂ ਦਾ ਪੁਜਾਰੀ ਨਹੀਂ ਹੈ, ਇਹ ਗੱਲ ਚੇਤੇ ਰੱਖਿਓ। ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਦੀ ਸੋਚ ਨੂੰ ਮੰਨਣ ਵਾਲਾ ਮਹੀਨਿਆਂ ਦਾ ਪੁਜਾਰੀ ਨਹੀਂ ਹੈ। ਉਹ ਇਹ ਸੋਚ ਕੇ ਗੁਰੂ ਦੇ ਚਰਨਾਂ ਵਿੱਚ ਨਹੀਂ ਆਉਂਦਾ ਵੀ ਅੱਜ ਆਹ ਮਹੀਨਾ ਚੜ੍ਹਿਆ ਤੇ ਅੱਜ ਮੈਨੂੰ ਆਹ ਗੁਰੂ ਦੇ ਚਰਨਾਂ ਵਿੱਚੋਂ ਮੰਗਿਆ ਮਿਲ ਜਾਏਗਾ। ਸਿੱਖ ਮਹੀਨਿਆਂ ਦਾ ਪੁਜਾਰੀ ਨਹੀਂ ਹੈ, ਤੇ ਜਿਹੜਾ ਮਹੀਨਿਆਂ ਦਾ ਪੁਜਾਰੀ ਹੈ, ਮੈਨੂੰ ਮਾਫ ਕਰਨਾ, ਉਹ ਸਿੱਖ ਨਹੀਂ ਹੈ। ਸਤਿਗੁਰ ਨੇ ਜਿਹੜੀ ਬਾਣੀ ਵਿੱਚ ਸ਼ਬਦ ਦਿੱਤੇ ਨੇ ਨਾ ਸਾਨੂੰ, ਇਹਨਾਂ ਦੇ ਪਿੱਛੇ ਦਾਤਾ ਜੀ ਨੇ ਸਾਨੂੰ ਇੱਕ ਉਪਦੇਸ਼ ਦਿੱਤਾ ਹੈ। ਉਹ ਉਪਦੇਸ਼ ਸਿਰਫ ਸੁਣਨ ਦੇ ਲਈ ਨਹੀਂ ਹੈ। ਹੁਣੇ ਗੁਰਮੁਖ ਪਿਆਰੇ ਕੀਰਤਨ ਕਰ ਰਹੇ ਸਨ, ਕਿੰਨੀ ਸੋਹਣੀ ਲੈਅ ਵਿੱਚ ਸ਼ਬਦ ਪੜ੍ਹਿਆ ਜਾ ਰਿਹਾ ਸੀ, ਜਿਹਨੂੰ ਨਹੀਂ ਵੀ ਸਮਝ ਆ ਰਿਹਾ ਸੀ ਉਹ ਵੀ ਸਿਰ ਲਾ ਰਿਹਾ ਸੀ। ਪਰ ਸਿਰਫ ਇੱਥੋਂ ਤੱਕ ਸੀਮਤ ਨਹੀਂ ਰਹਿਣਾ। ਸਤਿਗੁਰ ਨੇ ਉਪਦੇਸ਼ ਦਿੱਤਾ ਤੇ ਉਸ ਉਪਦੇਸ਼ ਦੇ ਪਿੱਛੇ ਕੋਈ ਕਾਰਨ ਹੈ, ਕੋਈ ਵਜ੍ਹਾ ਹੈ, ਕੋਈ ਰੀਜ਼ਨ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਬਾਰਾਂ ਮਾਹ ਤੁਖਾਰੀ ਅੰਦਰ ਉਚਾਰਨ ਕੀਤੀ ਹੈ ਤੇ ਗੁਰੂ ਅਰਜਨ ਦੇਵ ਸਾਹਿਬ ਪਾਤਸ਼ਾਹ ਜੀ ਨੇ ਬਾਰਾਂ ਮਾਹ ਮਾਝ ਰਾਗ ਦੇ ਅੰਦਰ ਉਚਾਰਨ ਕੀਤੀ ਹੈ। ਦੋ ਬਾਰਾਂ ਮਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਬਚਨ ਆਪ ਜੀ ਅੰਮ੍ਰਿਤ ਵੇਲੇ ਤੋਂ ਹੁਕਮ ਰੂਪ ਵਿੱਚ ਪੜ੍ਹ ਰਹੇ ਹੋ, Pokh tukhar na vyapai। ਤੁਖਾਰ ਦਾ ਮਤਲਬ ਹੁੰਦਾ ਹੈ ਕੱਕਰ। ਪ੍ਰਿੰਸੀਪਲ ਸਾਹਿਬ ਸਿੰਘ ਜੀ ਨੇ ਇਹਦਾ ਅਰਥ ਕੀਤਾ ਕਠੋਰਤਾ, ਜਿਵੇਂ ਕਠੋਰਤਾ ਕੱਕਰ ਬਾਹਰ ਦਾ ਹੈ, ਪਾਲਾ, ਸਰਦੀ, ਜਿਹੜੀਆਂ ਰੁੱਤਾਂ ਨੇ ਨਾ, ਤੁਸੀਂ ਵੇਖੋ ਗੁਰਬਾਣੀ ਦੇ ਅੰਦਰ ਰੁੱਤਾਂ ਦਾ ਪ੍ਰਭਾਵ ਹੈ ਸਰੀਰ ਦੇ ਉੱਤੇ। ਸਾਡੇ ਅਸੀਂ ਆਮ ਹਰ ਰੁੱਤ ਦਾ ਅਸਰ ਸਾਡਾ ਸਰੀਰ ਕਬੂਲਦਾ ਹੈ। ਮੈਂ ਅੱਗੇ ਵੀ ਜ਼ਿਕਰ ਕੀਤਾ ਸੀ ਵੀ ਹੁਣ ਜਿਵੇਂ ਜੀ ਰੁੱਤ ਹੈ ਨਾ, ਪੋਹ ਦਾ ਮਹੀਨਾ ਸਭ ਤੋਂ ਸਰਦ ਮਹੀਨਾ ਹੁੰਦਾ ਹੈ ਤੇ ਔਰ ਇਸ ਮਹੀਨੇ ਵਿੱਚ ਬੰਦੇ ਨੂੰ ਆਲਸ ਬੜਾ ਹੁੰਦਾ ਹੈ। ਸਵੇਰੇ ਸਵੇਰੇ ਰਜ਼ਾਈ ਛੱਡਣੀ ਬੜੀ ਔਖੀ ਹੁੰਦੀ ਹੈ। ਤੇ ਮੈਂ ਅੱਗੇ ਬੇਨਤੀ ਕੀਤੀ ਸੀ, ਰਜ਼ਾਈ ਛੱਡਣ ਨਾਲ ਔਖਾ ਫਿਰ ਨਹਾਣਾ ਹੋ ਜਾਂਦਾ ਹੈ। ਪਰ ਸਤਿਗੁਰ ਜੀ ਨੇ ਜਿਹੜੇ ਸ਼ਬਦ ਆਖੇ ਨੇ ਤੁਖਾਰ, ਤੁਖਾਰ ਦਾ ਮਤਲਬ ਹੁੰਦਾ ਹੈ ਕੱਕਰ। ਹੁਣ ਕੱਕਰ ਦੋ ਤਰ੍ਹਾਂ ਦਾ ਹੈ, ਇੱਕ ਤੇ ਬਾਹਰ ਕੱਕਰ ਪੈ ਗਿਆ, ਜਿਵੇਂ ਅਸੀਂ ਬਾਬੇ ਨਾਨਕ ਦੇ ਆਗਮਨ ਤੇ ਸ਼ਬਦ ਪੜ੍ਹਦੇ ਹਾਂ ਵੀ ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਹੁਣ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਜਿਹੜੀ ਧੁੰਦ ਧੁੰਦ ਨੂੰ ਮਿਟਾਉਣ ਦੀ ਗੱਲ ਕੀਤੀ, ਉਹ ਧੁੰਦਾ ਧੁੰਦ ਨਹੀਂ ਜਿਹੜੀ ਬਾਹਰ ਸਰਦੀਆਂ ਦੀ ਰੁੱਤ ਵਿੱਚ ਆਣੀ।
ਉਹ ਧੁੰਦ ਨਹੀਂ ਹੈ, ਇਹ ਧੁੰਦ ਇੱਕ ਐਗਜ਼ਾਮਪਲ ਹੈ। ਸਤਿਗੁਰੂ ਜੀ ਨੇ ਉੱਥੇ ਜਿਹੜੇ ਸ਼ਬਦ ਕਹੇ ਨੇ ਨਾ, ਉਹ ਇੱਕ ਐਗਜ਼ਾਮਪਲ ਦੇ ਤੌਰ ਤੇ ਨੇ। ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿਹੜੀ ਧੁੰਦ ਮਿਟਾਈ ਹੈ ਨਾ, ਉਹ ਧੁੰਦ ਇਹ ਵਾਲੀ ਧੁੰਦ ਨਹੀਂ, ਅਸਲ ਵਿੱਚ ਉਹ ਅਗਿਆਨਤਾ ਦੀ ਧੁੰਦ ਸੀ। ਤੁਸੀਂ ਵੇਖੋ, ਜਿਹੜੀ ਅਗਿਆਨਤਾ ਦੀ ਧੁੰਦ ਸਾਡੇ ਅੰਦਰ ਹੈ, ਬੰਦਾ ਜਦੋਂ ਅਗਿਆਨਤਾ ਵਿੱਚ ਜਿੰਦਾ ਹੈ ਨਾ, ਉਹ ਇੱਕ ਬੰਦਾ ਗਿਆਨਵਾਨ ਹੈ, ਸੂਝਵਾਨ ਹੈ, ਉਹਨੂੰ ਸਮਝਾਉਣਾ, ਉਹਨੂੰ ਇੰਪ੍ਰੈਸ ਕਰਨਾ ਬੜਾ ਸੌਖਾ ਹੁੰਦਾ ਹੈ। ਤੁਸੀਂ ਕੋਈ ਐਗਜ਼ਾਮਪਲ ਦੇ ਕੇ ਕਹਿ ਸਕਦੇ ਹੋ ਵੀ ਨਹੀਂ, ਆ ਇੰਜ ਨਹੀਂ, ਇੰਜ ਹੋਣਾ ਚਾਹੀਦਾ, ਉਹ ਮੰਨ ਜਾਏਗਾ, ਸਮਝਦਾਰ ਹੈ। ਤੇ ਜਦੋਂ ਬੰਦਾ ਅਗਿਆਨਤਾ ਵਿੱਚ ਜੀਣ ਵਾਲਾ ਹੋਵੇ ਨਾ, ਉਹਨੂੰ ਤੁਸੀਂ ਜਿੰਨਾ ਮਰਜ਼ੀ ਸਮਝਾ ਲਓ, ਉਹ ਨਹੀਂ ਛੇਤੀ ਮੰਨੇਗਾ। ਇਸੇ ਕਰਕੇ ਸਾਡੇ ਇਸ ਮੁਲਕ ਦੇ ਅੰਦਰ ਵਹਿਮਾਂ ਭਰਮਾਂ ਦਾ ਬੜਾ ਜ਼ੋਰ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਸਿਰਫ ਸ਼ਬਦ ਦੀ ਗੱਲ ਕੀਤੀ ਤੇ ਮਾਫ ਕਰਨਾ, ਅੱਜ ਸ਼ਬਦ ਨੂੰ ਪੂਜਣ ਵਾਲਾ ਗੁਰੂ ਦਾ ਸਿੱਖ ਫਿਰ ਦੇਹਾਂ ਦਾ ਪੁਜਾਰੀ ਬਣ ਗਿਆ। ਭਰਮ ਹੀ ਹੈ ਨਾ, ਭਰਮ ਜਾਲ ਹੀ ਹੈ ਨਾ ਸਾਡੀ ਮੱਤ ਤੇ ਪਿਆ ਹੋਇਆ। ਗੁਰੂ ਗ੍ਰੰਥ ਸਾਹਿਬ ਜੀ ਨੂੰ ਵੀ ਮੱਥੇ ਟੇਕੀ ਜਾਂਦਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੇ ਹੋਏ ਇੱਕ ਸਰੀਰ ਨੂੰ ਵੀ ਮੱਥੇ ਟੇਕੀ ਜਾਂਦਾ ਹੈ। ਸਤਿਗੁਰੂ ਗੁਰੂ ਪਾਤਸ਼ਾਹ ਜੀ ਨੇ ਜਿਹੜੇ ਸ਼ਬਦ ਆਖੇ, ਹੁਣ ਦੋ ਤਰ੍ਹਾਂ ਦਾ ਇੱਕ ਕੱਕਰ ਹੈ ਜਿਹਦਾ ਜ਼ਿਕਰ ਪ੍ਰਿੰਸੀਪਲ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਕੀਤਾ ਹੈ। ਉਹ ਕਹਿੰਦੇ ਨੇ ਇੱਕ ਸਾਡੇ ਮਨ ਦੀ ਵੀ ਕਠੋਰਤਾ ਹੈ। ਜਿੰਨੀ ਦੇਰ ਤੱਕ ਬੰਦਾ ਮਨ ਕਰਕੇ ਕਠੋਰ ਹੁੰਦਾ ਹੈ ਨਾ, ਉਨੀ ਦੇਰ ਤੱਕ ਉਹਦੇ ਤੇ ਸ਼ਬਦ ਦਾ ਅਸਰ ਨਹੀਂ ਹੁੰਦਾ। ਤੇ ਪਾਤਸ਼ਾਹ ਜੀ ਕਹਿੰਦੇ ਨੇ ਜਦੋਂ ਕੋਈ ਸਤਿਗੁਰ ਦੀ ਕਿਰਪਾ ਦਾ ਪਾਤਰ ਬਣਦਾ ਨਾ, ਪੋਖ ਦੇ ਮਹੀਨੇ ਦੇ ਵਿੱਚ ਉਹਨੂੰ ਇਹ ਬਾਹਰ ਦਾ ਕੱਕਰ ਨਹੀਂ ਵਿਆਪਦਾ। ਕਿਉਂ? ਪਾਤਸ਼ਾਹ ਕਹਿੰਦੇ ਨੇ ਕੰਠ ਮਿਲਿਆ ਹਰ ਨਾ, ਨਾ ਸ਼ਬਦ ਦੇ ਥੱਲੇ ਔਂਕੜ ਹੈ। ਮੈਂ ਸਵੇਰੇ ਵੀ ਜ਼ਿਕਰ ਕੀਤਾ ਸੀ, ਇਹ ਇੱਕ ਵਚਨ ਸ਼ਬਦ ਹੈ। ਇਹਦਾ ਮਤਲਬ ਨਾ ਦਾ ਅਰਥ ਹੈ ਪ੍ਰਮਾਤਮਾ, ਰੱਬ ਜੀ, ਨਾਥਾਂ ਦਾ ਨਾਥ, ਅਕਾਲ ਪੁਰਖ। ਇਹਨੂੰ ਨਾਹੂ ਨਹੀਂ ਪੜਨਾ। ਹੁਣ ਸਤਿਗੁਰ ਜੀ ਨੇ ਜਿਹੜਾ ਸ਼ਬਦ ਆਖਿਆ, ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੂੰ ਪਰਿਪੂਰਨ ਪ੍ਰਮਾਤਮਾ ਜਿਨ੍ਹਾਂ ਦੇ ਗਲੇ ਵਿੱਚ ਮਿਲ ਗਿਆ। ਕੰਠ ਦਾ ਮਤਲਬ ਹੁੰਦਾ ਗਲੇ ਮਿਲਣਾ। ਤੇ ਤੁਸੀਂ ਗਲੇ ਕਿੰਦੇ ਮਿਲਦੇ ਹੋ? ਜਿੰਦੇ ਨਾਲ ਪਿਆਰ ਹੁੰਦਾ ਹੈ। ਕਦੇ ਕੋਈ ਦੁਸ਼ਮਣ ਦੇ ਗਲੇ ਥੋੜਾ ਮਿਲਦਾ ਹੈ, ਜਿੰਦੇ ਨਾਲ ਨਹੀਂ ਹੁੰਦਾ ਉਹਦੇ ਗਲੇ ਮਿਲਿਆ ਜਾਂਦਾ ਨਾ। ਹੁਣ ਸਤਿਗੁਰ ਜੀ ਕਹਿੰਦੇ ਨੇ ਜਿਨ੍ਹਾਂ ਦਾ ਪ੍ਰਮਾਤਮਾ ਨਾਲ ਨੇਹ ਬਣ ਗਿਆ, ਜਿਨ੍ਹਾਂ ਦੀ ਰੱਬ ਨਾਲ ਪ੍ਰੀਤ ਬਣ ਗਈ, ਸਾਂਝ ਬਣ ਗਈ ਰੱਬੀ ਗੁਣਾਂ ਦੇ ਨਾਲ, ਪਾਤਸ਼ਾਹ ਕਹਿੰਦੇ ਨੇ pokh tukhar na vyapai, ਉਹਨਾਂ ਨੂੰ ਪੋਖ ਦੇ ਮਹੀਨੇ ਦਾ ਤੁਖਾਰ ਕੱਕਰ ਨਹੀਂ ਵਿਆਪਦਾ। ਧਿਆਨ ਦੇਣਾ, ਹੁਣ ਬਾਣੀ ਦੇ ਅੰਦਰ ਇੱਕ ਛੋਟੀ ਜਿਹੀ ਐਗਜ਼ਾਮਪਲ ਤੁਹਾਡੇ ਸਾਹਮਣੇ ਰੱਖਦੇ ਹਾਂ, ਗੱਲ ਸਮਝ ਵਿੱਚ ਆਏ। ਪਾਤਸ਼ਾਹ ਜੀ ਨੇ ਬਾਣੀ ਵਿੱਚ ਇੱਕ ਸ਼ਬਦ ਵਰਤਿਆ, ਸਾਹਿਬ ਕਹਿੰਦੇ ਨੇ ਝੱਖੜ ਝਾਂਗੀ ਮੀਂਹ ਵਰਸੈ। ਮੇਰੇ ਮਾਲਕ ਜੀ, ਜੇ ਝੱਖੜ ਝੁੱਲ ਪੈਣ, ਝੱਖੜ ਝਾਂਗੀ ਮੀਂਹ ਵਰਸੈ, ਜੇ ਮੀਂਹ ਵਰਸਣ ਲੱਗ ਜਾਏ ਔਰ ਇੰਨਾ ਮੀਂਹ ਵਰਸੇ ਕਿ ਬੰਦ ਹੀ ਨਾ ਹੋਵੇ। ਪਾਤਸ਼ਾਹ ਗੁਰੂ ਅਰਜਨ ਸਾਹਿਬ ਜੀ ਦੇ ਬਚਨ ਨੇ, ਸਾਹਿਬ ਕਹਿੰਦੇ ਨੇ, ਝੱਖੜ ਝਾਂਗੀ ਮੀਂਹ ਵਰਸੈ ਭੀ ਗੁਰ ਦੇਖਣ ਜਾਈ। ਪਾਤਸ਼ਾਹ ਕਹਿੰਦੇ ਨੇ ਮੈਂ ਤਾਂ ਵੀ ਆਪਣੇ ਗੁਰੂ ਦੇ ਦਰਸ਼ਨ ਕਰਨ ਜਾਵਾਂ। ਬਾਬਾ ਫਰੀਦ ਸਾਹਿਬ ਜੀ ਦੇ ਬਚਨ ਪੜ੍ਹਦੇ ਹੋ, ਬਾਬਾ ਜੀ ਕਹਿੰਦੇ ਨੇ, ਗਲੀਏ ਚਿੱਕੜ ਦੂਰ ਘਰ ਨਾਲ ਪਿਆਰੇ ਨੇਹ, ਚੱਲਾਂ ਤਾਂ ਭਿੱਜੈ ਕੰਬਲੀ ਰਹਾਂ ਤਾਂ ਟੁੱਟੈ ਨੇਹ। ਫਿਰ ਕਹਿੰਦੇ ਨੇ, ਭਿੱਜੋ ਸਿੱਜੋ ਕੰਬਲੀ ਅੱਲਾ ਵਰਸੋ ਮੇਹ, ਜਾਏ ਮਿਲਾਂ ਤਿਨਾ ਸੱਜਣਾ ਟੁੱਟੋ ਨਾਹੀ ਨੇਹ। ਮੇਰੇ ਸਤਿਗੁਰੂ ਜੀ ਮੈਂ ਤੁਹਾਨੂੰ ਮਿਲਾਂ। ਹੁਣ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਦੀ ਪ੍ਰੀਤ ਬਣ ਗਈ ਨਾ ਉਹ ਰੁਕਦੇ ਨਹੀਂ, ਜਿਨ੍ਹਾਂ ਦੀ ਸਾਂਝ ਬਣ ਗਈ ਗੁਰੂ ਦੇ ਨਾਲ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਵਕਤ ਇੱਕ ਗੁਰੂ ਦਾ ਬੜਾ ਪਿਆਰਾ ਸਿੱਖ ਹੋਇਆ ਹੈ, ਜਿਹਨੂੰ ਸਤਿਗੁਰ ਜੀ ਨੇ ਪਰਮਹੰਸ ਦੀ ਉਪਾਧੀ ਦਿੱਤੀ। ਨਾਮ ਸੀ ਭਾਈ ਜੀਵਾ। ਸਤਿਗੁਰ ਨੇ ਉਹਨੂੰ ਪਰਮਹੰਸ ਦੀ ਉਪਾਧੀ ਦਿੱਤੀ ਸੀ। ਧਿਆਨ ਦੇਣਾ, ਇੱਕ ਹੁੰਦਾ ਹੰਸ, ਸਤਿਗੁਰ ਨੇ ਕਿਹਾ ਸੀ ਇਹ ਗੁਰੂ ਦਾ ਪਰਮਹੰਸ ਹੈ। ਸੁਭਾਵਿਕ ਸੀ ਉਹ ਗੁਰੂ ਅਮਰਦਾਸ ਸਾਹਿਬ ਜੀ ਦੇ ਚਰਨਾਂ ਵਿੱਚ ਰੋਜ਼ ਆ ਕੇ ਸੇਵਾ ਕਰਦਾ ਸੀ, ਪਰ ਉਹਨੂੰ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਆਉਣ ਦੇ ਲਈ ਬਿਆਸਾ ਪਾਰ ਕਰਨੀ ਪੈਂਦੀ ਸੀ। ਕਈ ਵਾਰੀ ਸਬਬ ਐਸਾ ਹੁੰਦਾ ਸੀ ਬਿਆਸਾ ਦਾ ਪਾਣੀ ਬੜਾ ਚੜ੍ਹਿਆ ਹੁੰਦਾ ਸੀ, ਪਰ ਉਹ ਪਰਵਾਹ ਨਹੀਂ ਸੀ ਕਰਦਾ। ਬੜਾ ਅਮੀਰ, ਪੈਸੇ ਦੀ ਘਾਟ ਨਹੀਂ। ਇੱਕ ਦਿਨ ਉਸ ਵਕਤ ਦੀ ਜਿਹੜੀ ਫੌਜ, ਅਕਬਰ ਦੀ ਫੌਜ ਦਾ ਇੱਕ ਮੁਲਾਜ਼ਮ ਸੀ, ਜਿਹੜਾ ਆਪਣੇ ਨਾਲ ਇੱਕ ਫੌਜ ਦੀ ਟੁਕੜੀ ਲੈ ਕੇ ਬਿਆਸਾ ਦੇ ਕੰਢੇ ਤੇ ਖੜਾ ਹੋਇਆ। ਮੀਂਹ ਬੜਾ ਜ਼ੋਰ ਦੀ ਪੈ ਰਿਹਾ ਹੈ, ਪਾਣੀ ਬਹੁਤ ਉੱਚਾ ਚੜ੍ਹਿਆ ਹੋਇਆ ਹੈ ਬਿਆਸਾ ਦਾ। ਉਹ ਫੌਜ ਦੀ ਟੁਕੜੀ ਲੈ ਕੇ ਉਸ ਥਾਂ ਤੇ ਖੜਾ ਹੋਇਆ ਤੇ ਸਤਿਗੁਰ ਪਾਤਸ਼ਾਹ ਜੀ ਦਾ ਪਿਆਰਾ ਸਿੱਖ, ਰੋਜ਼ ਦਾ ਇਹਦਾ ਨੇਮ ਸੀ, ਇਹ ਆਪਣੇ ਘੋੜੇ ਤੇ ਚੜ੍ਹਿਆ ਹੋਇਆ ਆਇਆ। ਉਹ ਫੌਜ ਦੀ ਟੁਕੜੀ ਲੈ ਕੇ ਇਸ ਕਰਕੇ ਖੜਾ ਹੈ ਕਿਉਂਕਿ ਬਿਆਸਾ ਦੇ ਅੰਦਰ ਅਗਰ ਆਪਣੀ ਫੌਜ ਨੂੰ ਲੈ ਕੇ ਅੰਦਰ ਜਾਂਦਾ ਹੈ ਤੇ ਹੋ ਸਕਦਾ ਕੋਈ ਨੁਕਸਾਨ ਹੋ ਜਾਵੇ, ਪਾਣੀ ਬਹੁਤ ਜ਼ਿਆਦਾ ਹੈ, ਫੌਜ ਦਾ ਕੋਈ ਬੰਦਾ, ਕੋਈ ਸੈਨਿਕ ਡੁੱਬ ਜਾਏ, ਕੀ ਜਵਾਬ ਦੇਵੇਗਾ ਜਾ ਕੇ। ਉਹ ਉਡੀਕ ਵਿੱਚ ਬੈਠਾ ਹੋਇਆ ਵੀ ਪਾਣੀ ਸ਼ਾਂਤ ਹੋਵੇ ਤੇ ਮੈਂ ਪਾਰ ਜਾਵਾਂ। ਭਾਈ ਜੀ ਆਏ, ਪਰਮਹੰਸ ਦੀ ਸਤਿਗੁਰ ਨੇ ਉਪਾਧੀ ਦਿੱਤੀ, ਆਏ ਘੋੜੇ ਤੇ ਸਵਾਰ ਹੋ ਕੇ। ਇਹ ਬਾਣੀ ਪੜ੍ਹਦੇ ਪੜ੍ਹਦੇ ਘੋੜੇ ਤੇ ਸਵਾਰ ਹੋ ਕੇ ਬਿਆਸਾ ਵਿੱਚ ਘੋੜਾ ਇਹਨਾਂ ਨੇ ਠੱਲ ਦਿੱਤਾ। ਦੇਖਦਿਆਂ ਦੇਖਦਿਆਂ ਬਿਆਸਾ ਪਾਰ ਕਰ ਗਏ। ਹੁਣ ਪਾਣੀ ਮੀਂਹ ਉਸੇ ਤਰ੍ਹਾਂ ਵਰ ਰਿਹਾ ਹੈ। ਸ਼ਾਮ ਹੋਈ, ਵਾਪਸ ਆਏ ਸੇਵਾ ਕਰਨ ਤੋਂ ਬਾਅਦ ਆਪਣੇ ਘਰ ਜਾਣ ਦੇ ਲਈ, ਤੇ ਫੌਜ ਦੀ ਟੁਕੜੀ ਅਜੇ ਵੀ ਉੱਥੇ ਖੜੀ ਹੋਈ।
ਉਹਨੇ ਪੁੱਛ ਲਿਆ ਵੀ ਭਾਈ, ਕਮਾਲ ਦੀ ਗੱਲ ਹੈ ਵੀ ਤੇਰਾ ਜੇਰਾ ਕਿਵੇਂ ਕਰ ਗਿਆ, ਤੇਰਾ ਮਨ ਕਿਵੇਂ ਕਰ ਗਿਆ ਇੰਨੇ ਪਾਣੀ ਦੇ ਵਿੱਚ? ਇਹ ਤੇ ਸਿੱਧਾ ਸਿੱਧਾ ਮੌਤ ਨੂੰ ਆਵਾਜ਼ ਮਾਰਨਾ ਸੀ। ਇੰਨਾ ਉੱਚਾ ਪਾਣੀ ਚੜ੍ਹਿਆ ਹੋਇਆ ਬਿਆਸਾ ਦੇ ਅੰਦਰ, ਮੀਂਹ ਵਰ ਰਿਹਾ ਹੈ, ਤੇ ਜੇ ਤੂੰ ਡੁੱਬ ਜਾਂਦਾ ਫੇਰ? ਕਹਿੰਦਾ ਡੁੱਬਣ ਦਾ ਡਰ ਉਹਨਾਂ ਨੂੰ ਹੁੰਦਾ ਹੈ ਜਿਨ੍ਹਾਂ ਦੇ ਕੋਲੋਂ ਕੋਈ ਆਸਰਾ ਨਾ ਹੋਵੇ। ਧਿਆਨ ਦੇਣਾ, ਡੁੱਬਣ ਦਾ ਡਰ ਉਹਨਾਂ ਨੂੰ ਹੁੰਦਾ ਜਿਨ੍ਹਾਂ ਨੂੰ ਸਹਾਰਾ ਨਾ ਹੋਵੇ। ਉਹ ਕਹਿਣ ਲੱਗੇ ਸਹਾਰਾ ਤੈਨੂੰ ਕਿੰਦਾ ਸਹਾਰਾ? ਕਹਿੰਦਾ ਮੈਨੂੰ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਦਾ ਸਹਾਰਾ ਹੈ, ਮੇਰੇ ਕੋਲ ਓਟ ਹੈ ਸਤਿਗੁਰ ਦੀ ਬਾਣੀ। ਮੈਂ ਬਾਣੀ ਪੜ੍ਹਦਿਆਂ ਜਾਨਾ, ਮੇਰਾ ਧਿਆਨ ਕਿਸੇ ਹੋਰ ਪਾਸੇ ਹੁੰਦਾ ਹੀ ਨਹੀਂ। ਮੀਂਹ ਵਰ ਰਿਹਾ ਹੈ, ਪਾਣੀ ਚੜ੍ਹਿਆ ਬਿਆਸਾ ਦਾ, ਨਹੀਂ ਚੜ੍ਹਿਆ, ਮੇਰਾ ਕਿਸੇ ਹੋਰ ਪਾਸੇ ਧਿਆਨ ਹੁੰਦਾ ਹੀ ਨਹੀਂ। ਤੇ ਮਾਫ ਕਰਨਾ, ਇਹ ਜਿਹੜਾ ਫੌਜ ਦਾ ਜਰਨੈਲ ਸੀ ਨਾ, ਜਰਨੈਲ, ਇਹਦਾ ਨਾਮ ਜਿਹੜਾ ਹੈ ਇਤਿਹਾਸਕਾਰਾਂ ਨੇ ਲਿਖਿਆ ਹੈ ਅੱਲਾ ਅੱਲਾ ਖਾਨ। ਇਹ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਦੇ ਇੰਨਾ ਪ੍ਰਭਾਵਿਤ ਹੋਇਆ ਇਸ ਗੁਰਸਿੱਖ ਦੀਆਂ ਗੱਲਾਂ ਤੋਂ, ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਗੁਰੂ ਦਾ ਸਿੱਖ ਬਣ ਗਿਆ, ਇਹਦੇ ਤੋਂ ਪ੍ਰਭਾਵਿਤ ਹੋ ਕੇ ਸਾਹਿਬ ਨੇ ਆਖਿਆ ਸੀ, ਭਾਈ ਜੀਵਾ ਜੀ ਤੂੰ ਹੰਸ ਨਹੀਂ, ਤੂੰ ਸਾਡਾ ਪਰਮਹੰਸ ਹੈ। ਮੈਂ ਜਿਹੜੀ ਬੇਨਤੀ ਕਰ ਰਿਹਾ ਵੀ pokh tukhar na vyapai ਕੰਠ ਮਿਲਿਆ ਹਰ। ਹਰ ਚੀਜ਼ ਰੁਕਾਵਟ ਉਹਦੇ ਲਈ ਬਣਦੀ ਹੈ ਜਿਹਦਾ ਨੇਹ ਨਾ ਹੋਵੇ। ਜਿਹਦੀ ਪ੍ਰੀਤ ਬਣ ਜਾਏ ਨਾ, ਫਿਰ ਉਹਦਾ ਜੀਵਨ ਕੀ ਹੁੰਦਾ ਹੈ? ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਜਿਹਦੀ ਪ੍ਰੀਤ ਗੁਰੂ ਨਾਲ ਬਣ ਜਾਏ, ਉਹਦੇ ਲਈ ਸਮਾਂ, ਉਹਦੇ ਲਈ ਮੂਰਤ, ਉਹਦੇ ਲਈ ਬਾਹਰ ਦੀਆਂ ਜਿਹੜੀਆਂ ਰੁੱਤਾਂ ਨੇ, ਇਹਨਾਂ ਦਾ ਕੋਈ ਅਸਰ ਨਹੀਂ ਉਹਦੇ ਤਨ ਤੇ ਹੁੰਦਾ। ਕਿਉਂ? ਕਿਉਂਕਿ ਮਨ ਉਹਦਾ ਗੁਰ ਸ਼ਬਦ ਨਾਲ ਜੁੜਿਆ ਹੋਇਆ। ਇਸ ਕਰਕੇ ਪਾਤਸ਼ਾਹ ਕਹਿੰਦੇ ਨੇ, pokh tukhar na vyapai, ਕੰਠ ਮਿਲਿਆ ਹਰ ਨਾਂ, ਮਨ ਬੇਧਿਆ ਚਰਨਾਰ ਬਿੰਦ। ਜਿਹਦਾ ਮਨ ਗੁਰੂ ਦੇ ਚਰਨਾਂ ਨਾਲ ਵਿੰਨਿਆ ਜਾਏ। ਸਾਧ ਸੰਗਤ, ਸਾਡੇ ਕੋਲ ਤੇ ਬੜੀ ਵੱਡੀ ਐਗਜ਼ਾਮਪਲ ਹੈ ਸਾਡੇ ਬਾਬਿਆਂ ਦੀ। ਇਹੀ ਦਿਨ ਸਨ ਨਾ ਜਦੋਂ ਸਤਿਗੁਰੂ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਜਦੋਂ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਪਰਿਵਾਰ ਵਿਛੜਿਆ, ਸਾਹਿਬਜ਼ਾਦੇ ਠੰਡੇ ਬੁਰਜ ਦੇ ਵਿੱਚ, ਮਾਫ ਕਰਨਾ, ਠੰਡੇ ਬੁਰਜ ਦੇ ਅੰਦਰ, ਇੱਕ ਸੌ ਚਾਲੀ ਫੁੱਟ ਉੱਚਾ ਉਹ ਠੰਡਾ ਬੁਰਜ, ਜਿਹਦੇ ਵਿੱਚ ਸੀਤ ਹਵਾਵਾਂ ਦੇ ਵਿੱਚ ਬੈਠੇ ਸਾਰੀ ਰਾਤ ਮਾਤ ਗੁਜਰ ਕੌਰ ਦੀ ਗੋਦ ਦਾ ਨਿੱਘ ਮਾਣਦੇ ਨੇ। ਸਾਡੇ ਕੋਲੋਂ ਤੇ ਪ੍ਰਤੱਖ ਉਦਾਹਰਨਾਂ ਨੇ, ਔਰ ਇਹ ਉਦਾਹਰਨਾਂ ਐਸਾ ਨਹੀਂ ਹੈ ਵੀ ਇਹ ਕੋਈ ਕਹਿ ਦਿੱਤਾ ਹੋਵੇ ਵੀ ਜਿਵੇਂ ਕਿਸੇ ਮੈਥ ਦੇ ਟੀਚਰ ਨੇ ਕੁਐਸਚਨ ਹੱਲ ਕਰਨਾ ਹੋਵੇ ਤੇ ਕਹਿ ਦਿੱਤਾ ਹੋਵੇ ਮਾਨ ਲੀਜੀਏ ਮੂਲਧਨ ਸੌ, ਇਹ ਕੋਈ ਉਹ ਵਾਲਾ ਮੰਨਣ ਵਾਲੀ ਗੱਲ ਨਹੀਂ, ਇਹ ਤੇ ਪ੍ਰਤੱਖ ਹੈ।
ਤੇ ਪ੍ਰਤੱਖ ਨੂੰ ਪ੍ਰਮਾਣ ਦੀ ਜ਼ਰੂਰਤ ਨਹੀਂ ਹੁੰਦੀ। ਸਤਿਗੁਰ ਪਾਤਸ਼ਾਹ ਜੀ ਨੇ ਜਿਹੜੇ ਬਚਨ ਆਖੇ ਬਾਣੀ ਵਿੱਚ, ਪਾਤਸ਼ਾਹ ਕਹਿੰਦੇ ਨੇ pokh tukhar na vyapai ਕੰਠ ਮਿਲਿਆ ਹਰ ਨਾਮ, ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹ। ਉਹ ਆਪਣੇ ਹਰ ਸਾਹ ਵਿੱਚ ਆਪਣੇ ਸਤਿਗੁਰ ਦੇ ਦਰਸ਼ਨਾਂ ਦੀ ਤਾਂਘ ਰੱਖਦੇ ਨੇ, ਤੇ ਜਿਨ੍ਹਾਂ ਦੇ ਮਨ ਵਿੱਚ ਹਰ ਸਾਹ ਵਿੱਚ ਦਰਸ਼ਨਾਂ ਦੀ ਤਾਂਘ ਹੋਵੇ, ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਕਹਿੰਦੇ ਨੇ ਮਨ ਬੇਧਿਆ ਚਰਨਾਰ ਬਿੰਦ, ਉਹਨਾਂ ਦਾ ਮਨ ਗੁਰੂ ਦੇ ਚਰਨ ਕਮਲਾਂ ਦੇ ਨਾਲ ਵਿੰਨਿਆ ਹੁੰਦਾ ਹੈ। ਜਿਨ੍ਹਾਂ ਦੇ ਅੰਦਰ ਤਾਂਘ ਹੋਵੇ, ਜਿਨ੍ਹਾਂ ਦੇ ਅੰਦਰ ਦਰਸ਼ਨਾਂ ਦੀ ਤਾਂਘ ਹੈ ਸਾਧ ਸੰਗਤ ਜੀ, ਉਹਨਾਂ ਦਾ ਮਨ ਵਿੰਨਿਆ ਹੋਇਆ ਹੈ। ਜਿਨ੍ਹਾਂ ਦੇ ਅੰਦਰ ਦਰਸ਼ਨ, ਜਿਹੜੇ ਫਾਰਮੈਲਿਟੀ ਮੇਰੇ ਵਰਗੇ ਪੂਰੇ ਕਰਨ ਆਏ, ਉਹ ਕਹਿੰਦੇ ਨੇ ਚਲੋ ਅੱਜ ਨਹੀਂ ਕੱਲ, ਕੱਲ ਨਹੀਂ ਪਰਸੋਂ। ਅਸੀਂ ਤੇ ਸਿਰਫ ਮਹੀਨੇ ਦਾ ਇੱਕ ਦਿਨ ਮਿੱਥ ਲਿਆ ਵੀ ਅੱਜ ਸੰਗਰਾਂਦ ਏ ਤੇ ਅੱਜ ਦੇ ਦਿਨ ਹੀ ਬਸ ਜਾਣਾ ਹੈ। ਤੇ ਜਦੋਂ ਭਾਈ ਸਾਹਿਬ ਜੀ ਮਹੀਨਾ ਪੜ੍ਹੇਗਾ ਨਾ, ਕਈ ਤੇ ਐਸੇ ਸੱਜਣ ਨੇ ਜਦੋਂ ਪੜ੍ਹਿਆ pokh tukhar na vyapai, ਬਸ ਪੋਖ ਸੁਣਿਆ, ਮੱਥਾ ਟੇਕਿਆ ਤੇ ਟੁਰ ਗਏ, ਬਸ ਅੱਜ ਦਾ ਦਿਨ ਸਫਲ, ਮਹੀਨਾ ਸਫਲ ਹੋ ਗਿਆ। ਕਈਆਂ ਨੇ ਇਹ ਮਿੱਥਿਆ ਹੋਇਆ। ਮੈਂ ਪਹਿਲਾਂ ਬੇਨਤੀ ਕੀਤੀ, ਹਰ ਬੰਦੇ ਦੀ ਆਪਣੀ ਸਮਝ ਹੈ, ਪਰ ਗੁਰੂ ਸਾਹਿਬ ਨੇ ਸਾਨੂੰ ਆਖਿਆ ਨਹੀਂ, ਇਹ ਸਾਡਾ ਸਿਲੇਬਸ ਹੈ ਇਸ ਮਹੀਨੇ ਦਾ। ਪਾਤਸ਼ਾਹ ਜੀ ਕਹਿੰਦੇ ਨੇ ਜਿਨ੍ਹਾਂ ਦਾ ਮਨ ਦੇ ਅੰਦਰ ਗੁਰੂ ਦੇ ਦਰਸ਼ਨਾਂ ਦੀ ਤਾਂਘ ਸੀ, ਉਹਨਾਂ ਦਾ ਮਨ ਗੁਰੂ ਚਰਨਾਂ ਨਾਲ ਵਿੰਨਿਆ ਗਿਆ। ਤੇ ਪਾਤਸ਼ਾਹ ਕਹਿੰਦੇ ਨੇ ਮਨ ਬੇਧਿਆ ਚਰਨਾਰ ਬਿੰਦ ਦਰਸ਼ਨ ਲਗੜਾ ਸਾਹ, ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾਹ। ਲਾਹ ਦਾ ਮਤਲਬ ਹੈ ਲਾਭ। ਸਾਹਿਬ ਕਹਿੰਦੇ ਨੇ ਆਪਣੇ ਸੁਆਮੀ, ਆਪਣੇ ਮਾਲਕ ਦੀ ਸੇਵਾ ਵਿੱਚ ਜੁਟ ਜਾਂਦੇ ਨੇ, ਉਹਨਾਂ ਨੂੰ ਓਟ ਮਿਲ ਜਾਂਦੀ ਹੈ ਗੁਰੂ ਦੀ, ਆਸਰਾ ਮਿਲ ਜਾਂਦਾ ਹੈ। ਤੇ ਗੁਰੂ ਦੀ ਸੇਵਾ ਕਿਹੜੀ ਹੈ? ਸਾਧ ਸੰਗਤ ਜੀ, ਗੁਰੂ ਦੀ ਸੇਵਾ ਕਿਹੜੀ ਹੈ? ਸਾਨੂੰ ਕੋਈ ਆਖੇ ਵੀ ਗੁਰੂ ਦੀ ਸੇਵਾ ਕਿਹੜੀ ਹੈ? ਤੁਸੀਂ ਵੇਖੋ, ਸੇਵਾ ਤੇ ਸੰਗਤ ਵਿੱਚ ਵੀ ਹੁੰਦੀ ਹੈ। ਖੈਰ ਅੱਜ ਜਿਹੜੀ ਪਹਿਲਾਂ ਸੇਵਾ ਹੁੰਦੀ ਸੀ ਉਹ ਸਿਰਫ ਕੁਝ ਸਥਾਨਾਂ ਤੱਕ, ਇਤਿਹਾਸਕ ਸਥਾਨਾਂ ਤੱਕ ਸੀਮਤ ਰਹਿ ਗਈ ਹੈ। ਆਮ ਗੁਰਦੁਆਰਿਆਂ ਦੇ ਅੰਦਰੋਂ ਸਾਰੀਆਂ ਚੀਜ਼ਾਂ ਖਤਮ ਹੋ ਗਈਆਂ। ਸਾਹਿਬ ਨੇ ਬਾਣੀ ਵਿੱਚ ਐਗਜ਼ਾਮਪਲਾਂ ਦਿੱਤੀਆਂ, ਪਾਣੀ ਪੱਖਾ ਪੀਸ ਦਾਸ ਕੈ ਤਬ ਹੋ ਨਿਹਾਲ, ਰਾਜ ਮਿਲਕ ਸਿਕਦਾਰੀਆਂ ਅਗਨੀ ਮੈਂ ਜਾਲ। ਪਾਤਸ਼ਾਹ ਕਹਿੰਦੇ ਨੇ ਪਾਣੀ ਦੀ ਸੇਵਾ ਕਰਿਆ ਕਰ, ਪੱਖੇ ਦੀ ਸੇਵਾ ਕਰਿਆ ਕਰ, ਦਾਣੇ ਪੀਸਣ ਦੀ ਸੇਵਾ ਕਰਿਆ ਕਰ। ਖਤਮ ਹੋ ਗਈਆਂ ਸੇਵਾਵਾਂ। ਅੱਜ ਅਸੀਂ ਲੰਗਰ ਦੀ ਪਰਿਭਾਸ਼ਾ ਬਦਲ ਦਿੱਤੀ। ਜਿਨ੍ਹਾਂ ਸਿਰ ਤੇ ਕੱਪੜਾ ਨਹੀਂ ਬੰਨਿਆ ਹੁੰਦਾ, ਜਿਨ੍ਹਾਂ ਮੂੰਹ 'ਚ ਤੰਬਾਕੂ ਪਾਇਆ ਹੁੰਦਾ, ਉਹਨਾਂ ਦੇ ਹੱਥ ਦੇ ਪ੍ਰਸ਼ਾਦੇ ਅਸੀਂ ਗੁਰੂ ਦੇ ਚਰਨਾਂ ਵਿੱਚ ਲਿਆ ਕੇ ਕਹਿੰਦੇ ਹਾਂ ਜੀ ਲੰਗਰ ਨੂੰ ਭੋਗ ਲਾਓ। ਅਸੀਂ ਲੰਗਰ ਦੀ ਪਰਿਭਾਸ਼ਾ ਬਦਲ, ਲੰਗਰ ਇਹ ਨਹੀਂ ਹੈ।
ਇਹਨੂੰ ਭੋਗ ਲਾ ਕੇ ਕੀ ਕਰੋਗੇ? ਹੁਣ ਸਤਿਗੁਰ ਨੇ ਜਿਹੜੀ ਗੱਲ ਆਖੀ ਬਾਣੀ ਦੇ ਅੰਦਰ, ਪਾਤਸ਼ਾਹ ਜੀ ਕਹਿੰਦੇ ਨੇ ਜਿਨ੍ਹਾਂ ਦਾ ਮਨ ਵਿੰਨ ਗਿਆ ਵਿੰਨਿਆ ਗਿਆ ਨਾ ਗੁਰੂ ਦੇ ਸ਼ਬਦ ਨਾਲ, ਪਾਤਸ਼ਾਹ ਕਹਿੰਦੇ ਨੇ ਓਟ ਗੋਬਿੰਦ ਗੋਪਾਲ ਰਾਏ, ਉਹਨਾਂ ਨੂੰ ਆਪਣੇ ਮਾਲਕ ਦੀ ਓਟ ਮਿਲ ਗਈ, ਆਸਰਾ ਮਿਲ ਗਿਆ। ਤੇ ਜਿਨ੍ਹਾਂ ਨੂੰ ਆਸਰਾ ਮਿਲ ਗਿਆ ਉਹਨਾਂ ਫਿਰ ਸੇਵਾ ਸੁਆਮੀ ਲਾ। ਕਿਹੜੀ ਸੇਵਾ ਗੁਰੂ ਦੀ ਕੀਤੀ? ਪਾਤਸ਼ਾਹ ਕਹਿੰਦੇ ਨੇ ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ, ਜਿੰਦੇ ਅੰਦਰੋਂ ਗੁਰੂ ਦੀ ਖੁਸ਼ੀ ਮਿਲਦੀ ਹੈ, ਬੰਦਿਆਂ ਦੀ ਖੁਸ਼ੀ ਨਹੀਂ, ਜਿੰਦੇ ਅੰਦਰੋਂ ਗੁਰੂ ਦੀ ਖੁਸ਼ੀ ਮਿਲਦੀ ਹੈ, ਉਹ ਸੇਵਾ ਕੀਤੀ ਸਫਲ ਹੈ। ਇਹ ਨਹੀਂ ਵੀ ਇੱਕ ਨੇ ਝਾੜੂ ਫੜਿਆ ਤੇ ਮੈਂ ਵੀ ਝਾੜੂ ਹੀ ਫੜਨਾ। ਸੇਵਾ ਬੜੀ ਹੈ ਗੁਰੂ ਘਰ ਵਿੱਚ। ਸਾਧ ਸੰਗਤ ਸਿਆਣੇ ਕਹਿੰਦੇ ਨੇ ਜਿੰਨੇ ਕਰਨੀ ਹੈ ਉਹਦੇ ਲਈ ਮੁੱਕਦੀ ਨਹੀਂ, ਤੇ ਜਿੰਨੇ ਨਹੀਂ ਕਰਨੀ, ਮਾਫ ਕਰਨਾ, ਉਹਦੇ ਲਈ ਫਿਰ ਸੰਸਾਰ ਦੀਆਂ ਉਦਾਹਰਨਾਂ ਨੇ। ਉਹ ਕਹੇਗਾ ਨਹੀਂ ਮੇਰੇ ਕੋਲੋਂ ਸਮਾਂ ਨਹੀਂ ਹੈ, ਇੱਥੇ ਸੇਵਾ ਕਰਨੀ ਹੈ ਆਇਆ ਪਰ ਸੇਵਾ ਹੈ ਹੀ ਨਹੀਂ। ਜਿੰਨੇ ਕਰਨੀ ਹੈ ਉਹਦੇ ਕੋਲੋਂ ਉਹਦੇ ਲਈ ਮੁੱਕਦੀ ਨਹੀਂ ਹੈ, ਬੜੀ ਸੇਵਾ ਹੈ। ਤੇ ਪਾਤਸ਼ਾਹ ਕਹਿੰਦੇ ਨੇ ਉਹ ਫਿਰ ਗੁਰੂ ਦੇ ਚਰਨਾਂ ਦੇ ਵਿੱਚ ਗੁਰੂ ਦਾ ਓਟ ਆਸਰਾ ਲੈ ਕੇ ਸੇਵਾ ਕਮਾਉਂਦਾ ਗੁਰੂ ਦੀ। ਗੁਰੂ ਦੀ ਸਭ ਤੋਂ ਵੱਡੀ ਸੇਵਾ ਗੁਰੂ ਦਾ ਹੁਕਮ ਮੰਨਣਾ। ਬਾਹਰ ਮੁਖੀ ਸੇਵਾਵਾਂ ਵੀ ਤਾਂ ਸਫਲ ਨੇ ਸਾਧ ਸੰਗਤ ਜੀ, ਜੇ ਗੁਰੂ ਦੇ ਹੁਕਮ ਵਿੱਚ ਰਹਿ ਕੇ ਕਰਨੀ। ਤੇ ਜੇ ਸੇਵਾ ਕਰਦਿਆਂ ਵੀ, ਲੰਗਰ ਵਰਤਾਂਦਿਆਂ ਵੀ ਇੱਕ ਦੂਜੇ ਤੇ ਬਾਲਟੀਆਂ ਹੀ ਰਾਹਣੀਆਂ ਨੇ ਜਾਂ ਕੜਛੀਆਂ ਇੱਕ ਦੂਜੇ ਨੂੰ ਮਾਰਨੀਆਂ ਨੇ, ਤੇ ਫਿਰ ਉਹ ਸੇਵਾ ਨਹੀਂ, ਉਹ ਤੇ ਹੰਕਾਰ ਹੈ। ਹੁੰਦਾ ਗੁਰੂ ਘਰਾਂ ਦੇ ਅੰਦਰ, ਕੋਈ ਅਤਕਥਨੀ ਨਹੀਂ ਇਹਦੇ ਅੰਦਰ। ਹੁਣ ਸਾਹਿਬ ਕਹਿੰਦੇ ਨੇ ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਲਾ। ਤੇ ਜਿਹਨੂੰ ਇਹ ਲਾਭ ਮਿਲ ਗਿਆ, ਪਾਤਸ਼ਾਹ ਕਹਿੰਦੇ ਨੇ ਵਿਖਿਆ ਪੋਹ ਨਾ ਸਕਈ। ਵਿਖਿਆ ਜ਼ਹਿਰ, ਕਿਹੜੀ ਜ਼ਹਿਰ? ਮਾਇਆ ਦੀ ਜ਼ਹਿਰ। ਮਾਇਆ ਕਰੰਸੀ ਸਿਰਫ ਨਹੀਂ, ਮਾਇਆ ਦਾ ਮਤਲਬ ਹੈ ਹਰ ਉਹ ਕਰਮ ਜਿਹੜਾ ਗੁਰੂ ਤੋਂ ਦੂਰ ਕਰਦਾ ਹੈ। ਜੇ ਮੈਂ ਗੁਰੂ ਘਰ 'ਚ ਬੈਠ ਕੇ ਸੇਵਾ ਕਰਦਿਆਂ ਮੇਰੇ ਅੰਦਰ ਹੰਕਾਰ ਆ ਗਿਆ, ਮੇਰੇ ਲਈ ਉਹ ਮਾਇਆ ਹੈ। ਸਤਿਗੁਰੂ ਜੀ ਕਹਿੰਦੇ ਨੇ ਫਿਰ ਵਿਖਿਆ ਪੋਹ ਨਾ ਸਕੇ। ਪੋਹ ਦਾ ਮਤਲਬ ਕੀ ਹੁੰਦਾ ਹੈ? ਪੋਹਣ ਦਾ ਮਤਲਬ ਹੁੰਦਾ ਹੈ ਟੱਚ ਕਰਨਾ। ਸਤਿਗੁਰ ਕਹਿੰਦੇ ਨੇ ਪ੍ਰਭਾਵ ਪਾਣਾ ਤੇ ਬੜੀ ਦੂਰ ਦੀ ਗੱਲ ਹੈ, ਫਿਰ ਇਹ ਮਾਇਆ ਦਾ ਪ੍ਰਭਾਵ, ਜ਼ਹਿਰ ਰੂਪੀ ਪ੍ਰਭਾਵ ਬੰਦੇ ਨੂੰ, ਉਸ ਗੁਰਸਿੱਖ ਨੂੰ ਟੱਚ ਵੀ ਨਹੀਂ ਕਰ ਸਕਦਾ ਜਿਹਨੇ ਗੁਰੂ ਦੇ ਹੁਕਮ ਵਿੱਚ ਰਹਿ ਕੇ ਸੇਵਾ ਕਮਾਈ। ਪਾਤਸ਼ਾਹ ਕਹਿੰਦੇ ਨੇ ਵਿਖਿਆ ਪੋਹ ਨਾ ਸਕਈ ਮਿਲ ਸਾਧੂ ਗੁਣ ਗਾ। ਉਹ ਫਿਰ ਕੀ ਕਰਦਾ? ਰੱਬ ਦੇ ਗੁਣ ਗਾਉਂਦਾ। ਤੁਸੀਂ ਗੁਣ ਗਾ ਰਹੇ ਹੋ। ਸਤਿਗੁਰ ਦੀ ਬਾਣੀ ਨੂੰ ਪੜ੍ਹਨਾ ਗੁਰੂ ਦੇ ਗੁਣ ਗਾਣੇ ਨੇ, ਔਰ ਇਸ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਣਾ, ਗੁਰੂ ਦੇ ਸ਼ਬਦ ਨਾਲ ਪ੍ਰੀਤ ਬਣਾਣੀ, ਗੁਰੂ ਦੇ ਹੁਕਮ ਨੂੰ ਕਮਾਣਾ ਹੈ। ਫਿਰ ਪਾਤਸ਼ਾਹ ਕਹਿੰਦੇ ਨੇ ਜਿੰਨੇ ਵਿਖਿਆ ਪੋ ਨਾ ਸਕੇ ਮਿਲ ਸਾਧੂ ਗੁਣ ਗਾ, ਫਿਰ ਜਹ ਤੇ ਉਪਜੀ ਤਹ ਮਿਲੇ। ਫਿਰ ਜਿੰਦੇ ਤੋਂ ਉਪਜਿਆ ਸੀ, ਧਿਆਨ ਦੇਣਾ ਕਿੱਥੋਂ ਉਪਜੇ ਆਪਾਂ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਹਿੰਦੇ ਨੇ ਸਾਡੀ ਪੈਦਾਇਸ਼ ਜਿਹੜੀ ਹੈ ਨਾ, ਹੋਈ ਮਾਂ ਦੇ ਉਦਰ ਤੋਂ ਹੈ, ਪਰ ਦਾਤਾ ਜੀ ਕਹਿੰਦੇ ਨੇ ਇਹ ਜਿਹੜਾ ਅੰਦਰ ਜਿਹੜੀ ਮਾਂ ਦੇ ਉਦਰ ਦੇ ਵਿੱਚ ਜਿਹੜੀ ਖਿੱਚ ਸੀ, ਜਿਹੜੀ ਤਾਂਘ ਸੀ, ਜਿਹੜਾ ਪਿਆਰ ਸੀ, ਜਿਹੜਾ ਨੇਹ ਸੀ, ਜਿਹਨੇ ਉੱਥੇ ਸਾਨੂੰ ਜੀਵਤ ਰੱਖਿਆ, ਸਤਿਗੁਰ ਪਾਤਸ਼ਾਹ ਕਹਿੰਦੇ ਨੇ ਉਹ ਸੀ ਪਰਮਾਤਮਾ ਦਾ ਸਿਮਰਨ, ਉਹ ਸੀ ਨਾਮ, ਉਹ ਸੀ ਉਹ ਰੱਬੀ ਯਾਦ ਜਿਹਦੇ ਨਾਲ ਜੁੜੇ। ਸਤਿਗੁਰ ਪਾਤਸ਼ਾਹ ਜੀ ਬਾਣੀ ਵਿੱਚ ਕਹਿੰਦੇ ਨੇ, ਮਾਤ ਗਰਭ ਮੈਂ ਆਪਨ ਸਿਮਰਨ ਦੇ ਤਹ ਤੁਮ ਰਾਖਣ ਹਾਰੇ। ਪਾਤਸ਼ਾਹ ਕਹਿੰਦੇ ਨੇ ਮੇਰੇ ਦਾਤਾ ਜੀ, ਜਿਵੇਂ ਉੱਥੇ ਤੁਸੀਂ ਸਾਨੂੰ ਰੱਖਿਆ ਰੱਖਿਆ ਏ, ਇਸੇ ਤਰ੍ਹਾਂ ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ ਹਾਰੇ। ਸਤਿਗੁਰ ਇੱਥੇ ਵੀ ਸਾਨੂੰ ਰੱਖ ਲਵੋ। ਹੁਣ ਜਿੰਨੇ ਇਹ ਹਰ ਸ਼ਬਦ ਦੀ ਵਿਆਖਿਆ ਅਗਲੀ ਪੰਕਤੀ ਨਾਲ ਜੁੜਦੀ ਹੈ। ਸਤਿਗੁਰ ਜੀ ਕਹਿੰਦੇ ਨੇ ਫਿਰ ਜਿੰਨੇ ਇਹ ਸੇਵਾ ਕਮਾ ਲਈ, ਦਾਤਾ ਜੀ ਕਹਿੰਦੇ ਨੇ ਫਿਰ ਜਹ ਤੇ ਉਪਜੀ ਤਹ ਮਿਲੀ, ਜਿੰਦੇ ਤੋਂ ਉਪਜੇ ਸੀ ਉਹਦੇ ਵਿੱਚ ਮਿਲ ਗਏ। ਭਾਵ ਉਸ ਪਰਮਾਤਮਾ ਦੇ ਨਾਲ ਇੱਕ ਮਿੱਕ ਹੋ ਗਈ ਸੂਰਤ, ਹੁਣ ਵੱਖ ਨਹੀਂ ਹੈ। ਹੁਣ ਸਤਿਗੁਰ ਕਹਿੰਦੇ ਨੇ ਇੱਕ ਮਿੱਕ ਹੈ। ਤੇ ਮਾਫ ਕਰਨਾ, ਸ਼ਹਾਦਤਾਂ ਸੱਚ ਤੇ ਅਡਿੱਗ ਹੋ ਕੇ ਖੜੇ ਹੋਣਾ ਉਹਨਾਂ ਦੇ ਹਿੱਸੇ ਵਿੱਚ ਆਇਆ ਹੈ ਜਿਨ ਜਿਹੜੇ ਉਸ ਪਰਮਾਤਮਾ ਵਿੱਚ ਇੱਕ ਮਿੱਕ ਹੋ ਗਏ। ਜਿਹੜੇ ਸਾਡੇ ਵਰਗੇ ਸਰੀਰ ਦੇ ਤਲ ਤੇ ਜੁੜੇ ਹੋਏ ਨੇ, ਸਰੀਰ ਨਾਲ ਜੁੜੇ ਹੋਏ ਨੇ, ਮਾਫ ਕਰਨਾ, ਉਹ ਸਾਨੂੰ ਤੇ ਸਵੇਰੇ ਰਜ਼ਾਈ ਛੱਡਣੀ ਵੀ ਔਖੀ ਹੈ, ਮਾਫ ਕਰਨਾ। ਹਾਲਾਤ ਇਹ ਬਣ ਗਏ ਨੇ ਸਾਧ ਸੰਗਤ ਜੀ, ਗੁਰੂ ਘਰ ਚੋਂ ਕਿਸੇ ਸਮੇਂ ਦੇ ਅੰਦਰ ਜਦੋਂ ਸਵੇਰੇ ਨਿਤਨੇਮ ਹੁੰਦਾ ਸੀ ਨਾ, ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਹੁੰਦਾ ਹੁੰਦਾ ਸੀ। ਕਿਸੇ ਸਮੇਂ ਲੋਕ ਗੁਰੂ ਘਰ ਵਿੱਚ ਆ ਕੇ ਨਿਤਨੇਮ ਕਰਦੇ ਹੁੰਦੇ ਸਨ। ਤੇ ਅੱਜ ਸਵੇਰ ਵੇਲੇ ਮਾਫ ਕਰਨਾ, ਸੰਗਤਾਂ ਆਉਣੀਆਂ ਤੇ ਬੜੀ ਦੂਰ ਦੀ ਗੱਲ ਹੈ, ਸਾਡੇ ਕੋਲੋਂ ਘਰੋਂ ਨਿਕਲਣਾ ਹੀ ਔਖਾ ਹੋਇਆ ਪਿਆ। ਔਰ ਇੱਕ ਬੰਦਾ ਕਾਰਜ ਕਰਦਾ ਹੋਵੇ ਤੇ ਗੱਲ ਸਮਝ ਵਿੱਚ ਆਉਂਦੀ ਹੈ। ਮਾਫ ਕਰਨਾ, ਬਜ਼ੁਰਗ ਜਿਹੜੇ ਬਜ਼ੁਰਗੀ ਦੇ ਅੰਦਰ ਨੇ, ਇੱਕ ਬੱਚਿਆਂ ਨੂੰ ਜਿਹਨੇ ਤਿਆਰ ਕਰਕੇ ਮਾਂ ਨੇ ਸਕੂਲ ਭੇਜਣਾ ਹੈ, ਉਹਦੀ ਮਜਬੂਰੀ ਤੇ ਸਮਝ ਵਿੱਚ ਆਉਂਦੀ ਹੈ ਵੀ ਉਹ ਆਖੇ ਵੀ ਮੈਂ ਤੇ ਸਵੇਰੇ ਉੱਠ ਕੇ ਬੱਚਿਆਂ ਨੂੰ ਤਿਆਰ ਕਰਨਾ ਹੈ, ਭੇਜਣਾ ਹੈ, ਉਹਦੀ ਮਜਬੂਰੀ ਤੇ ਸਮਝ ਆਉਂਦੀ ਹੈ। ਪਰ ਮਾਫ ਕਰਨਾ ਕਿ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਦੀ ਵੀ ਕੋਈ ਮਜਬੂਰੀ ਹੈ। ਅਸੀਂ ਆਲਸੀ ਹੋ ਗਏ, ਸਾਡੀ ਸੁਰਤ ਗੁਰੂ ਸ਼ਬਦ ਨਾਲ ਨਹੀਂ ਜੁੜੀ ਹੋਈ। ਮਾਫ ਕਰਨਾ, ਗੁਰੂ ਘਰ ਵਿੱਚ ਆਉਣਾ ਹੋਵੇ ਦੋ ਚੀਜ਼ਾਂ ਵੇਖਣੇ ਆ, ਰਾਗੀ ਕਿਹੜਾ ਹੈ ਤੇ ਲੰਗਰ ਕਿਹੜਾ ਹੈ। ਇਹ ਦੋ ਚੀਜ਼ਾਂ ਹੀ ਦੇਖੀਆਂ ਜਾਂਦੀਆਂ ਨੇ ਨਾ। ਕੀਰਤਨ ਤੇ ਰੋਜ਼ ਹੋ ਰਿਹਾ, ਬਾਣੀ ਤੇ ਰੋਜ਼ ਪੜ੍ਹੀ ਜਾ ਰਹੀ, ਸ਼ਾਇਦ ਬਾਹਰੋਂ ਆਉਣ ਵਾਲੇ ਨਾਲੋਂ ਸੋਹਣਾ ਕੀਰਤਨ ਭਾਵੇਂ ਸਾਡੇ ਹਜ਼ੂਰੀ ਰਾਗੀ ਕਰ ਲੈਂਦੇ ਹੋਣ, ਪਰ ਸਾਡੀ ਜ਼ਹਿਨੀਅਤ ਅੰਦਰ ਇੱਕ ਚੀਜ਼ਾਂ ਪੱਕ ਗਈਆਂ ਨੇ। ਇਸ ਕਰਕੇ ਸਾਨੂੰ ਲੱਗਦਾ ਬਸ ਧਰਮ ਇੱਥੋਂ ਤੱਕ ਸੀਮਤ ਹੈ। ਤੇ ਪਾਤਸ਼ਾਹ ਕਹਿੰਦੇ ਨੇ ਨਹੀਂ, ਜਹ ਤੇ ਉਪਜੀ ਤਹ ਮਿਲੀ ਸੱਚੀ ਪ੍ਰੀਤ ਸਮਾਹ। ਉਹਨਾਂ ਦੇ ਅੰਦਰ ਸੱਚੀ ਪ੍ਰੀਤੀ ਹੈ ਪ੍ਰਮਾਤਮਾ ਦੇ ਪ੍ਰਤੀ। ਤੇ ਪਾਤਸ਼ਾਹ ਕਹਿੰਦੇ ਨੇ ਕਰ ਗਹਿ ਲੀਨੀ ਪਾਰ ਬ੍ਰਹਮ, ਉਹਨਾਂ ਨੂੰ ਫਿਰ ਰੱਬ ਜੀ ਨੇ ਆਪਣਾ ਹੱਥ ਦੇ ਕੇ ਰੱਖ ਲਿਆ। ਅਸੀਂ ਕਹਿੰਦੇ ਹਾਂ ਨਾ ਪ੍ਰਮਾਤਮਾ ਨੇ ਫਲਾਣੇ ਨੂੰ ਆਪਣਾ ਹੱਥ ਦੇ ਕੇ ਰੱਖ ਲਿਆ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ। ਸਾਹਿਬ ਕਹਿੰਦੇ ਨੇ ਫਿਰ ਕਦੇ ਆਪਣੇ ਮਾਲਕ ਤੋਂ ਵਿਛੜਦੇ ਨਹੀਂ, ਦੂਰ ਨਹੀਂ ਹੁੰਦੇ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜਿਆ, ਸ਼ਰਨ ਪਈ ਨਾਰਾਇਣੇ ਨਾਨਕ ਦਰ ਪਈਆ। ਪਾਤਸ਼ਾਹ ਕਹਿੰਦੇ ਨੇ ਜਿਹੜੇ ਨਾਨਕ ਜੀ ਗੁਰੂ ਦੇ ਦਰ ਤੇ ਪੈ ਗਏ ਨੇ ਇਸ ਮਹੀਨੇ, ਸਤਿਗੁਰ ਨੇ ਉਹਨਾਂ ਦੀ ਪਿਆਂ ਦੀ ਲਾਜ ਰੱਖ ਲਈ। ਜਿਹੜੇ ਪੈ ਗਏ ਤੇ ਮਾਫ ਕਰਨਾ ਨਹੀਂ ਜ਼ਿਆਦਾ ਤੇ ਸਾਹਿਬਜ਼ਾਦਿਆਂ ਨੂੰ ਚੇਤੇ ਕਰਕੇ ਇਸ ਮਹੀਨੇ ਗੁਰੂ ਦੇ ਚਰਨਾਂ ਵਿੱਚ ਪੈ ਜਾਈਏ। ਸ਼ੁਰੂ ਤੇ ਕਰੀਏ ਨਾ, ਇੱਕ ਵਾਰ ਯਤਨ ਤੇ ਕਰੀਏ, ਫਿਰ ਅਗਲਾ ਕਰਮ ਮੇਰੇ ਮਾਲਕ ਦਾ ਆਪਣਾ ਹੈ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤੇ ਅਖੀਰਲੀ ਪੰਕਤੀ ਵਿੱਚ ਸਾਹਿਬ ਕਹਿੰਦੇ ਨੇ, ਪੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਪੋਖ ਦਾ ਮਹੀਨਾ ਉਹਨਾਂ ਲਈ ਸਾਰੇ ਸੁੱਖ ਲੈ ਕੇ ਆਉਂਦਾ ਹੈ ਜਿਹੜੇ ਬੇਪਰਵਾਹ ਪਰਮਾਤਮਾ ਦੇ ਚਰਨਾਂ ਦੇ ਵਿੱਚ ਬਖਸ਼ੇ ਜਾਂਦੇ ਨੇ। ਬਖਸ਼ੇ ਜਾਣ ਵਾਸਤੇ ਗੁਰੂ ਚਰਨਾਂ ਦੇ ਵਿੱਚ ਗੁਰੂ ਦੇ ਸ਼ਬਦ ਨੂੰ ਕਮਾਣਾ ਪਏਗਾ। ਐਵੇਂ ਪਰਮਹੰਸ ਦੀਆਂ ਉਪਾਧੀਆਂ ਗੁਰੂ ਦੇ ਚਰਨਾਂ ਵਿੱਚੋਂ ਨਹੀਂ ਮਿਲਦੀਆਂ। ਸਤਿਗੁਰ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਸਤਿਗੁਰ ਜੀ ਆਪਣੇ ਚਰਨਾਂ ਵਿੱਚੋਂ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ, ਤਾਂ ਕਿ ਚੜ੍ਹਿਆ ਮਹੀਨਾ ਗੁਰੂ ਦਾ ਉਪਦੇਸ਼, ਗੁਰੂ ਦੇ ਆਸੇ ਵਿੱਚ ਇਹ ਮਹੀਨਾ ਬਤੀਤ ਕਰ ਸਕੀਏ। ਸਾਧ ਸੰਗਤ, ਆਉਣ ਵਾਲੇ ਦਿਨ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਦਿਨ ਨੇ। ਅੱਜ ਤੋਂ ਪੰਦਰਵਾੜਾ ਸ਼ੁਰੂ ਹੋ ਜਾਂਦਾ ਹੈ, ਇੱਕ ਪੋਹ ਤੋਂ ਲੈ ਕੇ ਪੰਦਰਾਂ ਪੋਹ ਤੱਕ। ਪੰਦਰਵਾੜਾ ਦਾ ਮਤਲਬ ਹੁੰਦਾ ਪੰਦਰਾਂ ਦਿਨ। ਜਿਨ੍ਹਾਂ ਪੰਦਰਾਂ ਦਿਨਾਂ ਨੂੰ ਸਿੱਖ ਬੈਠ ਕੇ ਗੁਰੂ ਦੀ ਗੋਦ ਵਿੱਚ ਉਹਨਾਂ ਦਿਨਾਂ ਨੂੰ ਯਾਦ ਕਰਦਾ ਹੈ, ਆਪਣੇ ਜੀਵਨ ਵਿੱਚ ਉਹਨਾਂ ਪਲਾਂ ਨੂੰ ਮਹਿਸੂਸ ਕਰਦਾ ਹੈ। ਅਸੀਂ ਓਡੀ ਵੱਡੀ ਕਰਨੀ ਕਮਾਉਣ ਵਾਲੇ ਤੇ ਨਹੀਂ, ਉਹਨਾਂ ਦੀ ਧੂੜ ਦੇ ਕਾਬਲ ਵੀ ਨਹੀਂ, ਪਰ ਸੱਚ ਹੈ ਯਤਨ ਤੇ ਕਰੀਏ ਇਹਨਾਂ ਦਿਨਾਂ ਦੇ ਵਿੱਚ ਵੱਧ ਤੋਂ ਵੱਧ ਗੁਰੂ ਚਰਨਾਂ ਵਿੱਚ ਜਿਹੜੇ ਵੀ ਸਮਾਗਮ ਉਲੀਕੇ ਗਏ ਨੇ, ਆਪ ਪਰਿਵਾਰਾਂ ਸਮੇਤ ਹਾਜ਼ਰੀ ਭਰੋ। ਹੱਥ ਜੋੜ ਕੇ ਬੇਨਤੀ ਹੈ ਜੀ, ਸਤਿਗੁਰ ਪਾਤਸ਼ਾਹ ਜੀ ਮਿਹਰਮਤ ਕਰਨ, ਬਖਸ਼ਿਸ਼ ਕਰਨ, ਅਸੀਂ ਆਪਣੇ ਬਾਬਿਆਂ ਦੀ ਸ਼ਹਾਦਤ ਤੋਂ ਆਪਣੇ ਜੀਵਨ ਦਾ ਕੋਈ ਸਿਲੇਬਸ ਲੈ ਕੇ ਜਾ ਸਕੀਏ। ਪਾਤਸ਼ਾਹ ਜੀ ਮਿਹਰਮਤ ਕਰਨ, ਹੋਈਆਂ ਗਲਤੀਆਂ ਬਖਸ਼ ਲੈਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ।